ਵਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਆਗੂ ਜੋ ਦਿੱਲੀ ਦੇ ਅੰਦੋਲਨ ਦੇ ਵਿੱਚ ਰਹੇ ਉਹਨਾਂ ਦੀ ਵਿਗੜ ਰਹੀ ਹਾਲਤ ਬਾਰੇ ਜਿਹੜੇ ਚੁੱਪ ਕਰਕੇ ਬੈਠੇ ਆ ਉਹਨਾਂ ਨੂੰ ਵੀ ਬਹੁਤ ਕੰਡਮ ਕੀਤਾ ਨਿੰਦਾ ਕੀਤੀ ਹੈ ਇਸ ਲਈ ਸਾਨੂੰ ਬਹੁਤ ਫਿਕਰਮੰਦੀ ਹੈ ਸਰਕਾਰ ਨੂੰ ਚਾਹੀਦਾ ਸੀ ਕਿ ਹੁਣ ਤੱਕ ਉਹ ਦਖਲ ਦਿੰਦੇ ਪੰਜਾਬ ਸਰਕਾਰ ਵੀ ਉਸ ਸੈਂਟਰ ਸਰਕਾਰ ਵੀ ਮੰਗਾਈ ਪ੍ਰਵਾਨ ਕਰਦੇ ਔਰ ਉਸ ਵੱਡੇ ਆਗੂ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਬਚਾਉਣ ਲਈ ਕੋਈ ਪਹਿਲ ਕਦਮੀ ਕਰ ਦੇ ਪਰ ਬਹੁਤ ਮੰਦ ਭਾਗੀ ਗੱਲ ਹੈ ਕਿ ਇਹ ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ ਅੱਜ ਅਸੀਂ ਕੰਡੈਮਨ ਕੀਤਾ ਹੈ ਖਾਸ ਕਰਕੇ ਪੰਜਾਬ ਗਵਰਨਮੈਂਟ ਨੂੰ ਜਿਹੜੀ ਸਾਡਾ ਮੁੱਖ ਮੰਤਰੀ ਸਦਾ ਭਗਵੰਦ ਸਿੰਘ ਮਾਨ ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਚੰਦਗਰਾ ਬਾਦੀ ਉਹ ਸੈਂਟਰ ਤੋਂ ਤਿੰਨ ਬੰਦੇ ਦੀ ਟੀਮ ਲੈ ਕੇ ਇੱਥੇ ਤਿੰਨ ਮੀਟਿੰਗਸ ਕਰਵਾਈਆਂ ਸੀ ਤੇ ਅੱਜ ਇੰਨੇ ਦਿਨ ਹੋ ਗਏ ਮੋਰਚਾ ਚੱਲਦੇ ਨੂੰ ਵੀ 10 ਮਹੀਨੇ ਹੋ ਗਏ ਔਰ ਮਰਨਵਰ ਤੇ ਬੈਠਾ ਨੂੰ 29 ਦਿਨ ਹੋ ਗਏ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਭਦਾ ਨਹੀਂ ਨਾ ਉਸ ਦੇ ਕੈਬਨਿਟ ਵਜ਼ੀਰ ਕਿਤੇ ਲੱਭਦੇ ਨੇ ਨਾ ਕੋਈ ਹਰ ਨਾਰਾ ਮਾਰਦੇ ਨੇ ਨਾ ਕੋਈ ਉਥੇ ਪਤਾ ਲੈਣ ਜਾਂਦਾ ਇਸ ਗੱਲ ਲਈ ਅਸੀਂ ਉਹਨਾਂ ਦੀ ਬਹੁਤ ਕੋਰ ਨਿੰਦਾ ਕਰਦੇ ਹਾਂ ਨਾਲ ਸੈਂਟਰ ਗਵਰਨਮੈਂਟ ਵੀ ਭਾਵੇਂ ਉਹਨਾਂ ਦਾ ਜੋ ਮਰਜ਼ੀ ਕੋਈ ਕਹਿਣ ਪਰ ਹੁਣ ਤੱਕ ਕਿਸੇ ਨੇ ਬਿਲਕੁਲ ਇਸ ਗੱਲ ਬਾਰੇ ਇੱਕ ਸ਼ਬਦ ਮੂੰਹ ਨਹੀਂ ਬੋਲਿਆ ਕੱਲ ਪ੍ਰਧਾਨ ਮੰਤਰੀ ਅਸੀਂ ਪੜ੍ਹਿਆ ਕਿ ਉਹ ਦਿਵਸ ਸੀ ਕੱਲ ਉਸ ਤੇ ਵੀ ਹੋਰ ਹੋਰ ਗੱਲਾਂ ਤਾਂ ਬਥੇਰੀਆਂ ਕੀਤੀਆਂ ਫਾਰਮਰਸ ਬਾਰੇ ਪਰ ਇਸ ਦਾ ਇੱਕ ਜ਼ਿਕਰ ਤੱਕ ਨਹੀਂ ਕੀਤਾ ਹੈ ਜਿਹੜਾ ਬਹੁਤ ਨਿੰਦਣਯੋਗ ਹੈ ਇਸ ਲਈ ਅੱਜ ਸਿੰਧ ਕਿਸਾਨ ਮੋਰਚਾ ਨੇ ਇਹ ਫੈਸਲਾ ਕੀਤਾ ਹੈ ਫੌਰੀ ਅਸੀਂ ਤੁਹਾਡੀ ਜਾਣਕਾਰੀ ਲਈ ਜੋ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ ਉਸ ਏਕਤਾ ਦੇ ਪ੍ਰੋਸੈਸ ਨੂੰ ਅਸੀਂ ਬਹੁਤ ਪੋਜ਼ਿਟਿਵਲੀ ਲਿਆ ਅਸੀਂ ਤਾਂ ਪਿੱਛੇ ਮਾਰਚ ਦੇ ਵਿੱਚ ਵੀ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀ ਚਲੋ ਕਿਸੇ ਗੱਲ ਕਰਕੇ ਨਹੀਂ ਅਗੇ ਗੋਦੇ ਪਰ ਜੋ ਲੈਟਰ ਉਹਨਾਂ ਦਾ ਆਇਆ ਸੀ ਉਸ ਲਈ ਸਿੰਮਿਤ ਕਿਸਾਨ ਮੋਰਚਾ ਦੀ ਆਲ ਇੰਡੀਆ ਦੀ 6 ਮੈਂਬਰੀ ਕਮੇਟੀ 21 ਤਾਰੀਖ ਨੂੰ ਦੁਖਨਵਾਰਨ ਸਾਹਿਬ ਪਟਿਆਲਾ ਵਿਕੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਉਹਨਾਂ ਮੋਰਚਿਆਂ ਦੇ ਸਾਥੀ ਆਏ ਸੀ ਔਰ ਉਹ ਮੀਟਿੰਗ ਬਹੁਤ ਹੀ ਅੱਛੇ ਮਾਹੌਲੇ ਵਿੱਚ ਹੋਈ ਤੁਸੀਂ ਖਬਰਾਂ ਹੀ ਪੜੀਆਂ ਦੋਹੇ ਪਾਸੋਂ ਯਤਨ ਹੋਏ ਕਿ ਇਹ ਬਹੁਤ ਵੱਡੀ ਲੜਾਈ ਹੈ ਐਮਐਸਪੀ ਦੀ ਇਸ ਨੂੰ ਜਿੱਤਣ ਲਈ ਬਹੁਤ ਵੱਡਾ ਸੰਘਰਸ਼ ਚਾਹੀਦਾ। ਇਸ ਲਈ ਸਾਨੂੰ ਰਲ ਕੇ ਲੜਿਆ ਜਾਵੇ। ਏਕਤਾ ਦੇ ਯਤਨ ਕੀਤੇ ਜਾਣ। ਬੜੀ ਹਾਂ ਮੱਖੀ ਮੀਟਿੰਗ ਸੀ। ਔਰ ਉਥੇ ਫੈਸਲਾ ਕੀਤਾ ਕਿ ਇਸ ਪ੍ਰੋਸੈਸ ਨੂੰ ਇਸ ਤਰ੍ਹਾਂ ਹੀ ਅੱਗੇ ਤੋਰਿਆ ਜਾਵੇ। ਇਸ ਪ੍ਰੋਸੈਸ ਨੂੰ ਚਲਦਾ ਰੱਖਿਆ ਜਾਵੇ ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪ੍ਰੋਸੈਸ ਟੁੱਟਿਆ ਹੁੰਦਾ ਉਹ ਇੱਕ ਮੀਟਿੰਗ ਦੇ ਵਿੱਚ ਏਕਤਾ ਸੰਭਵ ਨਹੀਂ ਹੁੰਦੀ। ਪਰ ਇੰਟੈਂਸ਼ਨ ਦੋਏ ਪਾਸੇ ਪੋਜੀਟਿਵ ਹੈ। ਅਸੀਂ ਵੀ ਪੋਜੀਟਿਵ ਆ ਉਹ ਵੀ ਪੋਜੀਟਿਵ ਸਨ। ਇਹ ਸਾਰੀਆਂ ਕਿਸਾਨਾਂ ਦੀਆਂ ਸਮੂਹ ਮੰਗਾਂ ਨੂੰ ਐਮਐਸਪੀ ਉਸ ਦੇ ਦੂਜੇ ਮਸਲੇ ਬੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਵਿਗੜ ਰਹੀ ਹੈ ਉਹਨੂੰ ਧਿਆਨ ਚ ਰੱਖਦੇ ਹੋਏ ਅਸੀਂ ਏਸ ਤਰ੍ਹਾਂ ਏਕਤਾ ਦੇ ਅਮਲ ਨੂੰ ਇਸ ਨੂੰ ਅੱਗੇ ਵਧਾਈਏ ਇਹ ਵੀ ਅੱਜ ਫੈਸਲਾ ਕੀਤਾ ਦੂਜਾ ਫੈਸਲਾ ਕੀਤਾ ਕਿ ਫੌਰੀ ਇਸ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਜਾਂ ਜੇ ਉਹ ਅਵੇਲੇਬਲ ਨਾ ਹੋਣ ਤਾਂ ਖੇਤੀਬਾੜੀ ਮੰਤਰੀ ਨੂੰ ਇੱਕ ਵਫਦ ਸਿੰਘੂਤ ਕਿਸਾਨ ਮੋਰਚਾ ਪੰਜਾਬ ਦਾ ਉਹਦੇ ਵੀ ਦੂਜੇ ਸਾਥੀ ਵੀ ਹੋ ਸਕਦੇ ਨੇ ਸਿੰਘੂਤ ਕਿਸਾਨ ਮੋਰਚੇ ਦੇ ਇੱਕ ਇੱਕ ਸਾਥੀ ਜਿਹੜਾ ਉਹਨਾਂ ਵੀ ਸ਼ਾਮਲ ਹੋਵੇ ਅਸੀਂ ਰਾਸ਼ਟਰਪਤੀ ਸਾਹਿਬ ਤੋਂ ਟਾਈਮ ਜਿਹੜਾ ਜਨਵਰੀ ਦੇ ਪਹਿਲੇ ਹਫਤੇ ਹੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਜੇ ਉਹ ਨਾ ਮਿਲੇ ਤਾਂ ਕੇਤੀਬਾਰੀ ਮੰਤਰੀ ਹੋਣ ਤਾਂ ਕਿ ਜ਼ੋਰ ਦੇ ਕੇ ਕਹੀਏ ਕਿ ਤੁਸੀਂ ਕੁੰਮ ਕਰਨ ਨਹੀਂ ਦੋ ਸੋ ਦਖਲ ਦਿਓ ਜਲਦੀ ਇੱਡਾ ਵੱਡਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਹੋਏ ਹੋਏ ਆ ਬਾਰਡਰਸ ਦੇ ਉੱਪਰ ਸਾਥੀ ਬੈਠੇ ਨੇ ਲੰਬੇ ਸਮੇਂ ਤੋਂ ਰਿਪ੍ਰੈਸ਼ਨ ਬਹੁਤ ਸਰਕਾਰ ਕਰ ਰਹੀ ਹੈ ਪਰ ਰਿਪ੍ਰੈਸ਼ਨ ਨੂੰ ਬਾਰ ਬਾਰ ਕੰਡੈਮਨ ਕੀਤਾ ਕਿੰਨਿਆਂ ਜਾਂਦਾ ਵੀ ਚਲੇ ਗਈਆਂ ਇਸ ਕਰਕੇ ਅਸੀਂ ਜਲਦੀ ਹੀ ਟਾਈਮ ਲੈ ਕੇ ਭਾਵੇਂ ਰਾਸ਼ਪਤੀ ਸਾਹਿਬ ਦੇਣ ਜਾਂ ਖੇਤੀਬਾੜੀ ਮੰਤਰੀ ਦੇਣ ਜਨਵਰੀ ਦੇ ਪਹਿਲੇ ਹਫਤੇ ਸੰਗਠਿਤ ਕਿਸਾਨ ਮੋਰਚਾ ਦਾ ਡੈਪੂਟੇਸ਼ਨ ਹੈ ਉਹਨਾਂ ਨੂੰ ਮਿਲੇਗਾ ਜਿਸ ਤਰ੍ਹਾਂ ਪਿਛਲੇ ਸਮੇਂ ਸੀ ਗਵਰਨਰ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਇੰਟਰਫੇਅਰ ਕਰੋ ਦਖਲ ਦਿਓ ਜਲਦੀ ਇਹ ਸਿਚੁਏਸ਼ਨ ਜਿਹੜੀ ਗੰਬੀਰ ਹੈ ਬਹੁਤ ਵੋਲੇਟਾਈਲ ਹੈ ਜੇ ਕੋਈ ਖੁਦਾ ਨਾ ਖਾਸਤਾ ਇਹ ਵੀ ਗੱਲ ਹੋ ਜਵੇ ਤਾਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਹੋ ਸਕਦੇ ਨੇ ਲਾਅ ਐਂਡ ਆਰਡਰ ਦੀ ਪ੍ਰੋਬਲਮ ਵੀ ਕ੍ਰੀਏਟ ਹੋ ਸਕਦੀ ਹੈ ਅਸੀਂ ਇਸ ਗੱਲ ਤੋਂ ਬਹੁਤ ਵਰੀਡ ਹੈ ਸੋ ਇਸ ਲਈ ਅ ਜੀ ਇਹ ਫੈਸਲਾ ਕੀਤਾ ਅਸੀਂ ਅਗਲਾ ਪ੍ਰੋਗਰਾਮ ਵੀ ਕੁਝ ਜਿਹੜਾ ਫੈਸਲਾ ਕੀਤਾ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਮੋਰਚੇ ਦੀਆਂ ਜਿਵੇਂ ਖੇਤੀਬਾੜੀ ਨੀਤੀ ਆਈ ਹੈ ਦੂਜੀਆਂ ਮੰਗਾਂ ਪਿੱਛੇ ਜਿਹੜੀਆਂ ਮੋਰਚੇ ਦੇ ਰਹੀ ਉਹਨਾਂ ਪਰ ਲੜਾਈ ਉਦੇ ਬਾਰੇ ਵੀ ਜੋ ਅਗਲਾ ਪ੍ਰੋਗਰਾਮ ਸੀ ਤੈਅ ਕੀਤਾ ਹੈ ਉਹ ਨਰਪਾਇਤ ਸਿੰਘ ਢੁੱਡੀਗੇ ਉਹ ਤੁਹਾਨੂੰ ਦੱਸਣਗੇ ਸਾਥੀਓ ਕਿਸਾਨ ਮੰਗਾਂ ਬਾਰੇ ਬ੍ਰਸ਼ਾਲੇ ਸਾਥੀਓ ਅਸੀਂ ਕਿਸਾਨ ਮੰਗਾਂ ਬਾਰੇ ਜਿਹੜੀਆਂ ਪਿਛਲੇ ਦਿੱਲੀ ਮੋਰਚੇ ਵੇਲੇ ਬਕਾਇਆ ਰਹਿ ਗਈਆਂ ਸੀ ਉਹਨਾਂ ਬਾਰੇ ਤੇ ਨਾਲ ਜਿਹੜਾ ਤਿੰਨ ਕਾਨੂੰਨਾਂ ਦਾ ਖਰੜਾ ਦੁਆਰਾ ਉਹਨਾਂ ਨੇ ਪੰਜਾਬ ਗਵਰਨਮੈਂਟ ਨੂੰ ਭੇਜਤਾ ਵੀ ਉਹ ਪਾਸ ਕਰੇ ਇਸ ਖਰੜੇ ਨੂੰ ਉਹਦੇ ਖਿਲਾਫ ਅੱਜ ਕੱਲ 23 ਤਰੀਕ ਜਿਹੜੀ ਨੰਗੀ ਆ ਸਾਰੇ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਵੱਡੇ ਮੁਜ਼ਾਹਰੇ ਹਲਫੇ ਕੀਤੇ ਆ ਤੇ ਇਸ ਕੜੀ ਦੇ ਤਹਿਤ ਤੇ ਕੁਝ ਪੰਜਾਬ ਦੀਆਂ ਮੰਗਾਂ ਜਿਵੇਂ ਹਰ ਖੇਤ ਤੱਕ ਨਹਿਰੀ ਪਾਣੀ ਵਪਾਰ ਖੋਲਿਆ ਜਾਵੇ ਪਾਕਿਸਤਾਨ ਦੇ ਨਾਲ ਇਹ ਸਾਰੇ ਮਾਮਲਿਆਂ ਤੇ ਅਸੀਂ 9 ਤਰੀਕ ਨੂੰ ਮੋਗੇ 'ਚ ਬਹੁਤ ਵੱਡਾ ਕੱਟ ਕਰਨ ਦਾ ਫੈਸਲਾ ਕੀਤਾ ਹੈ ਇਸ ਤੋਂ ਅੱਗੇ ਇਸ ਜਿਹੜਾ ਅੰਦੋਲਨ ਹੈ ਇਹਨੂੰ ਤੇਜ਼ ਕੀਤਾ ਜਾਊ ਸਾਨੂੰ ਐ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਆ ਉਹਨੂੰ ਨਵੀਂ ਸ਼ਕਲ ਦੇ ਵਿੱਚ ਹੁਣ ਸਟੇਟਾਂ ਨੂੰ ਕਹਿ ਕੇ ਵੀ ਸਟੇਟਾਂ ਦਾ ਮਾਮਲਾ ਖੇਤੀਬਾੜੀ ਦਾ ਤੇ ਉਹ ਸਟੇਟਾਂ ਨੂੰ ਦੇਤਾ ਵੀ ਤੁਸੀਂ ਪਾਸ ਕਰਕੇ ਭੇਜੋ ਇਹ ਕਿ ਉਹ ਇਹ ਅੰਦੋਲਨ ਨੂੰ ਅਸੀਂ ਉਰੇ ਫੱਦ ਦੇ ਨਾਲ ਤੇਜ਼ ਕਰਾਂ ਟੰਡਾ ਸਰ ਜੀ ਪੁਸ਼ਟ ਕਰ ਦਿਓ ਹਾਂਜੀ ਨਸਾਨੀ ਮੰਗਾ ਸਰਪੂ ਦੇ ਖਲੋਰੀ ਬਾਰਡਰ ਤੇ ਨਾਲ ਔਰ ਕੀ ਹੈ ਜੀ ਆ ਜਿਹੜਾ ਨਵਾਂ ਖਰੜਾ ਆਇਆ ਜਿਹੜਾ ਖੇਤੀਬਾੜੀ ਨੀਤੀ ਇਹ ਖੇਤੀਬਾੜੀ ਨੀਤੀ ਤੇ ਖਰੜਾ ਆਇਆ ਉਹ ਤਿੰਨ ਕਾਨੂੰਨ ਹੀ ਹੈ ਉਹ ਤਿੰਨ ਕਾਨੂੰਨ ਦੇ ਰੂਪ ਚ ਬਸ ਆ ਗਿਆ ਤੇ ਹਦਾਇਤ ਕੀਤੀ ਆ ਔਰ ਸੈਂਟਰ ਗਵਰਨਮੈਂਟ ਨੇ ਵੀ ਇਹਨੂੰ ਮੰਨ ਲਓ ਪੰਜਾਬ ਗਵਰਨਮੈਂਟ ਨੂੰ ਇਹ ਕਿਹਾ ਇਹ ਨਹੀਂ ਕਿਹਾ ਵੀ ਤੁਸੀਂ ਇਹਨੂੰ ਸੋਚੋ ਉਹਨਾਂ ਨੂੰ ਕਿਹਾ ਤੁਸੀਂ ਇਸ ਗੱਲ ਨੂੰ ਸਾਡੇ ਸੁਝਾਅ ਨੂੰ ਮੰਨ ਲਓ ਇੱਕ ਚੀਜ਼ ਪਾਸ ਕਰੋ ਇੱਕ ਚੀਜ਼ ਹੋਰ ਕਲੀਅਰ ਕਰ ਦਿਓ ਕਿ ਐਸਕੇਮ ਸ਼ੰਭੂ ਔਰ ਖਨੋੜੀ ਤੇ ਜਾਏਗਾ ਜਾਂ ਨਹੀਂ ਜਾਏਗਾ ਦੇਖੋ ਇਸ ਬਾਰੇ ਚਲੋ ਕਰੋ ਇਹ ਉਹਨਾਂ ਦਾ ਮੋਰਚਾ ਚੱਲ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਆਪਣੇ ਭੰਦੇਰ ਸਾਹਿਬ ਦੀ ਚਿੱਠੀ ਆਈ ਸੀ ਸਾਨੂੰ 21 ਤਰੀਕ ਨੂੰ ਉਹਨਾਂ ਦੇ ਨਾਲ ਬਹੁਤ ਪੋਜ਼ਿਟਿਵ ਸਾਡੀ ਗੱਲਬਾਤ ਹੋਈ ਹੈ ਤੇ ਉਹ ਚੱਲ ਰਹੀ ਹੈ ਵੀ ਅੱਗੇ ਕਿਸਾਨ ਮੰਗਾ ਦੇ ਆਪਾਂ ਇਵੇਂ ਲੜਨਾ ਮਤਲਬ ਇਹ ਕਹੀਏ ਤੈਨੂੰ ਹੋਇਆ ਜਾਂ ਤੈ ਕੀ ਕਹੀਏ ਨੂੰ ਹਾਂ ਨਾ ਨਹੀਂ ਦੇਖੋ ਸਾਡਾ ਮੋਰਚਾ ਅਲੱਗ ਚੱਲਦਾ ਇਹ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ ਉਹ ਜਿਵੇਂ ਚਲਾ ਰਹੇ ਆ ਬਾਕੀ ਅਸੀਂ ਉਹਨਾਂ ਦੇ ਸੇਧਵਾਰੇ ਚਿੰਤਤ ਤਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਣ ਦੱਸਦੇ ਨਹੀਂ ਨਹੀਂ ਸਾਡੀ ਬੇਨਤੀ ਹੈ ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣੇ ਅੱਗੇ ਪ੍ਰੋਗਰਾਮ ਤੈਅ ਕਰਨਾ ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ ਕਿਉਂਕਿ ਮੰਗਾਂ ਤਾਂ ਸਾਰੀਆਂ ਸੇਮ ਨੇ ਐਮਐਸਬੀ ਦੀ ਲੀਗਲ ਗਾਰੰਟੀ ਦੂਜੀਆ ਮੰਗਾ ਕਰਜ਼ਾ ਇਹ ਸਾਰੀਆਂ ਸਕੀਮ ਦੀਆਂ ਮੰਗਾਂ ਨੇ ਇਕੱਠੇ ਇਸ ਬਾਰੇ ਲੜ ਰਹੇ ਹਾਂ ਅਸੀਂ ਉਹਨਾਂ ਮੰਗਾਂ ਬਾਰੇ ਜਰੂਰ ਲੜਾਈ ਹੈ ਉਹ ਵਹਿਣਾ ਚਾਹੁੰਦੇ ਅਸੀਂ ਬੰਗੂ ਸਾਹਿਬ ਨੇ ਵਾਹ ਪੇ ਬੋਲ ਦਿਆ ਹੈ ਕਿ ਆਰਪਾਰ ਕੀ ਲੜਾਈ ਹੈ ਉਹ ਮੈਂ ਤਾਂ ਇੱਥੇ ਤੋਂ ਉਠੂੰਗਾ ਨਹੀਂ ਜਾਂ ਜਾਈਏ ਤਾਂ ਜਾਏ ਬੰਗੂ ਸਾਹਿਬ ਤੁਸੀਂ ਸਟੈਂਡ ਦੇ ਸਾਥ ਹੈ ਜਾਂ ਆਪ ਨੂੰ ਰਿਕਵੈਸਟ karenge ki ਦੂਸਰੇ ਤਰੀਕੇ ਸੇ ਅੰਦੋਲਨ ਅੱਗੇ ਵਧਾਏ ਜਾਂ ਅੰਸ਼ਨ ਖਤਮ ਕਰੇ ਕਿਉਂਕਿ ਉਨਕੀ ਜਾਨ ਵੀ ਕਾਫੀ ਮਹੱਤਵਪੂਰਨ ਹੈ ਪੰਜਾਬ ਦੇ ਲਈ ਦੇਖੋ ਸਵਾਲ ਹੈ ਨਾ ਵੀ ਅੰਸ਼ਨ ਤੇ ਬੈਠਣਾ ਮਰਨ ਵਰਤ ਰੱਖਣਾ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਇਹ ਸਾਡਾ ਨਹੀਂ ਹੈ ਇਹ ਉਸ ਮੋਰਚੇ ਨੇ ਤੈਅ ਕੀਤਾ ਡੱਲੇਵਾਲ ਸਾਹਿਬ ਨੇ ਤੈਅ ਕੀਤਾ ਪਰ ਸਾਨੂੰ ਹਮਦਰਦੀ ਹੈ ਸਾਡਾ ਵੱਡਾ ਆਗੂ ਹੈ ਉਹਦੀ ਜਾਨ ਇਸ ਤਰ੍ਹਾਂ ਜਾਵੇ ਨਾ ਸੰਘਰਸ਼ ਲਈ ਅਜੇ ਬਹੁਤ ਜ਼ਰੂਰਤ ਹੈ ਉਹਨਾਂ ਦੀ ਇਸ ਲਈ ਸੀ ਹਰ ਕਦਮ ਲੈ ਰਹੇ ਹਾਂ ਉਹਨਾਂ ਦੀ ਜਾਨ ਨੂੰ ਬਚਾਉਣ ਲਈ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਲਈ ਗਵਰਨਰ ਸਾਹਿਬ ਨੂੰ ਮਿਲੇ 23 ਤਰੀਕ ਨੂੰ ਛੋਟਾ ਤਾਂ ਨਹੀਂ ਸੀ ਜਿਹੜੇ ਕੱਲ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਥਾਵਾਂ ਤੇ ਵੱਡੇ ਤਰਨੇ ਮਜ਼ਾਰੇ ਹੋਏ ਆ ਇਹ ਉਹਦੇ ਲਈ ਇੰਡੀਆ ਸਾਰੇ ਸਾਰੇ ਇੰਡੀਆ ਦੇ ਵਿੱਚ ਇਹ ਇਹ ਕੋਈ ਛੋਟਾ ਉਹ ਨਹੀਂ ਸੀ ਬਹੁਤ ਸਾਰੇ ਪ੍ਰੋਬਲਮ ਕਿਤੇ ਤੁਸੀਂ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾ ਨਹੀਂ ਰਹੇ ਗੱਲ ਅਲੀ ਕਿੱਥੇ ਹੈ ਜੀ ਸਿੱਧਾ ਸਪਸ਼ਟ ਸਵਾਲ ਹੈ ਜੀ ਇਹ ਵੀ ਪੁੱਛ ਕਰਦੇ ਵੀ ਤੁਸੀਂ ਨਹੀਂ ਜਾਓਗੇ ਹੁਣ ਉੱਥੇ ਜਾਂ ਜਾਓਗੇ ਗੱਲ ਇਹਦੇ ਨਾਲ ਹੀ ਇਹਦੇ ਨਾਲ ਹੀ ਦੰਗਿਆਲ ਸਾਹਮਣੇ ਥੋੜੇ ਕੁਛ ਮਿੰਟ ਪਹਿਲਾਂ ਇਹ ਸਾਰੇ ਦੇਸ਼ ਨੂੰ ਅਪੀਲ ਕੀਤੀ ਆ ਵੀ ਸਾਰਾ ਦੇਸ਼ ਇੱਕ ਹੋਣਾ ਚਾਹੀਦਾ ਜੇ ਕਿਸਾਨਾਂ ਦੀਆਂ ਮੰਗਾਂ ਮਰਵਾਇਆਂ ਜਾਣ ਠੀਕ ਹੈ ਕੋਈ ਹਰਸ ਨਹੀਂ ਹੈ ਸਾਰਾ ਦੇਸ਼ ਅੱਜ ਜੇ ਸਾਰੇ ਸਰ ਨਹੀਂ ਨਹੀਂ ਇਹ ਮੰਗਾ ਸਾਰੀ ਕਿਸਾਨੀ ਨੇ ਮੰਗਾ ਨੇ ਸਾਰਾ ਆਲ ਇੰਡੀਆ ਸਿੰਘੂਦ ਕਿਸਾਨ ਮੋਰਚਾ ਅਜਤਾ ਸਾਰੇ ਦੇਸ਼ ਦੇ ਵਿੱਚ ਐਕਸ਼ਨ ਕੀਤੇ ਨੇ ਸਰ ਜੇ ਇਹ ਸਾਰੀਆਂ ਮੰਗਾਂ ਤੋਂ ਪ੍ਰਸਤਾ ਚਾਹੁੰਦੇ ਆ ਅਸੀਂ ਅਸੀਂ ਚਾਹੁੰਦੇ ਆ ਸਾਡੀ ਲੜਾਈ ਹੋਵੇ ਸਰ ਤੁਹਾਡਾ ਇਹ ਜੀ ਕੈਦਿਕ ਨੌਲ ਨੇ ਮੁੱਖ ਫੋਰਮ ਬਾਕੀ ਦੋਵੇਂ ਫੋਰਮ ਤੁਹਾਡੇ 9 ਤਰੀਕ ਵਾਲੇ ਇਕੱਠ 'ਚ ਆ ਰਹੇ ਨੇ ਸੱਦਾ ਭੇਜੋਗੇ ਜਾਂ 30 ਤਰੀਕ ਵਾਲੇ ਬੰਦ ਦੇ ਵਿੱਚ ਤੁਸੀਂ ਸਮਰਥਨ ਕਰਦੇ ਹੋ ਕਿ ਨਹੀਂ ਕਰਦੇ ਇੱਕ ਇੱਕ ਲਫ਼ਜ਼ੇ ਵਿੱਚ ਸਪਸ਼ਟ ਕਰ ਦੋ ਕਿ ਜਾਓਗੇ ਜਾਂ ਨਹੀਂ ਜਾਓਗੇ ਦੇਖੋ ਨਹੀਂ ਨਹੀਂ ਕੋਈ ਨਹੀਂ ਦੇਖੋ 30 ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕੋਈ ਐਕਸ਼ਨ ਦਿੱਤਾ ਨਹੀਂ ਹੈ ਉਹਨਾਂ ਦਾ 30 ਤਰੀਕ ਨਹੀਂ ਹੈ ਉਹਨਾਂ ਦਾ 24 ਨੂੰ ਵੀ ਹੈ 26 ਨੂੰ ਵੀ ਹੈ 30 ਨੂੰ ਵੀ ਹੈ ਠੀਕ ਹੈ ਅਲੱਗ-ਅਲੱਗ ਐਕਸ਼ਨ ਹੈ ਇਸ ਲਈ ਮੈਂ ਪਹਿਲਾਂ ਹੀ ਕਿਹਾ ਵੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਲਈ ਜਾਣਾ ਇਹ ਸਾਡਾ ਪ੍ਰੈੈਰੋਗੇਟਿਵ ਐਸਕੇਮ ਦਾ ਵੀ ਕਿਸ ਐਕਸ਼ਨ ਜਾਣਾ ਕਿਸੇ ਨਹੀਂ ਜਾਣਾ ਅਸੀਂ ਇੱਕ ਉਹਨਾਂ ਨੂੰ ਸਟਰੈਂਥਨ ਕਰਨ ਲਈ ਉਹਨਾਂ ਦੀ ਜਾਨ ਬਚਾਉਣ ਲਈ ਮੰਗਾ ਨੂੰ ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ 23 ਤਰੀਕ ਨੂੰ ਬਹੁਤ ਛੋਟਾ ਦਾ ਹੈ ਨਹੀਂ ਸਾਰੇ ਦੇਸ਼ ਦਿੱਤਾ ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹfte ਉਹ ਕਹਦ ਲਈ ਕਰ ਰਹੇ ਹਾਂ ਅਸੀਂ ਕਿਉਂਕਿ ਚਿੰਤਾਤ ਅਸਿਮਾਂ ਕੋ ਸਾਡਾ ਇਹ ਕਦੀ ਵੀ ਇਹ ਕਿਹਾ ਹੈ ਸਾਰੇ ਕਿਸਾਨ ਯੂਨੀਅਨ ਹੈ ਜਾਂ ਦੇਤਾ ਹੈ ਉਹ ਇੱਕ ਜੁੱਟ ਨਹੀਂ ਹੈ ਆਈ ਮੀਨ ਆਪ ਲੋਕ ਕੀ ਮੰਨਤੇ ਹੈ ਆਪ ਲੋਕ ਕੱਥੇ ਕੀ ਅਲਰ ਲੱਗ ਦੇਖੋ ਹਮਾਰਾ ਕਹਿਣਾ ਇਹ ਹੈ ਕਿ ਹਮਾਰਾ ਇਕਤਾ ਦਾ ਪ੍ਰੋਸੈਸ ਜਾਰੀ ਹੈ ਇਕਤਾ ਦਾ ਪ੍ਰੋਸੈਸ ਜਾਰੀ ਹੈ ਹਮਾਰਾ ਅਭੀ ਟੁੱਟੋ ਨਹੀਂ ਹੈ ਕੋਈ ਬਾਤ ਨਹੀਂ ਕੱਲੇ ਆ ਰਹੀ ਆ ਕਿ ਕੁਝ ਜਿਹੜੀਆਂ ਸੋਸ਼ਲਿਸਟ ਜੱਥੇ ਬੰਦ ਗਿਆ ਹੈ ਜਾਂ ਲੈਫਟ ਨਾਲ ਸੰਬੰਧਤ ਹੈਗਾ ਨਾ ਅਪਰੋਚ ਦੇ ਕਾਰਨ ਕੋ ਨਹੀਂ ਲੈਫਟ ਨਾਲ ਜਿਹੜੀਆਂ ਸੰਬੰਧਤ ਜੱਥੇ ਬੰਦੀਆਂ ਉਹ ਨਹੀਂ ਚਾਹੁੰਦੀਆਂ ਕਿ ਉੱਤੇ ਮੂਰਤੀ ਹੋਵੇ ਹਨਾ ਕਿ ਸੋਸ਼ਲਿਸਟ ਨਾਲ ਸੰਬੰਧਤ ਅਪਰੋਚਾਂ ਨੇ ਜੱਥੇ ਬੰਦੀਆਂ ਹੱਕ ਦੇ ਵਿੱਚ ਹੈ ਤੁਸੀਂ ਮੂਰਤੀ ਦੇ ਵਿੱਚ ਚਾਹੀਏ ਇਹ ਕੀ ਸਚਾਈ ਹੋ ਨੇ ਅਜੇ ਹਰ ਕੋਈ ਨਹੀਂ ਲੈਫਟ ਵਾਲੀਆਂ ਉੱਥੇ ਹੀ ਬੈਠੀਆਂ ਨੇ ਉਹ ਕਰੋ ਸਰ ਸਰ ਬਿਲਕੁਲ ਇੱਕ ਤਰ੍ਹਾਂ ਕਿਥੋਂ ਤੱਕ ਸੋਸ਼ਲਿਸਟ ਵਾਲੀ ਗੱਲ ਆਲਸ ਕੇਐਮ ਹੈ ਕਿ ਕੋਈ ਇਕੱਲਾ ਸੋਸ਼ਲਿਸਟਾਂ ਦਾ ਨਹੀਂ ਹੈ ਇਹਦੇ 'ਚ ਬਹੁਤ ਸਾਰੀਆਂ ਜੁਤੇ ਬੰਨੀਆਂ ਕੱਢੀਆਂ ਐ ਲਖੋ ਆਸਾਂ ਵੀ ਕਿੱਥੇ ਬੰਦੀ ਐ ਆਪਣੀਆਂ ਹੋਰ ਕਿਸਾਨ ਯੂਨੀਅਨ ਐ ਇਹਦੇ ਵਿੱਚ ਜੇ ਇਹਨੂੰ ਕੋਈ ਲੈਫਟਾਂ ਲਈ ਇਹ ਕੋਈ ਆਰਗੇਨਾਈਜੇਸ਼ਨ ਐ ਲੈਫਟਾਂ ਦੀ ਆਰਗੇਨਾਈਜੇਸ਼ਨ ਨੂੰ ਉਸ ਨੂੰ ਲੈ ਕੇ ਕੋਈ ਨਹੀਂ ਅਪਰੋਚ ਨੂੰ ਕੋਈ ੜਕਾ ਨਹੀਂ ਹੈ ਦੇਖੋ ਅਪਰੋਚ ਨੂੰ ਜੇ ਡਿੱਕਾ ਹੁੰਦਾ ਤਾਂ ਡੰਨੇਵਾਲ ਸਾਹਿਬ ਸਾਡੇ ਨਾਲ ਹੀ ਰਹੇ ਆ ਉੱਥੇ ਦਿੱਲੀ ਤੇ ਜੇ ਉਹਨਾਂ ਨੂੰ ਅਪਰੋਚਦਾ ਕੋਈ ਸਾਡੇ ਨਾਮ ਨਹੀਂ ਜੀ ਮੈਂ ਐਸਕੇਮ ਦਾ ਤਾਂ ਉੱਤੇ ਕਰਦਾ ਉਹਨਾਂ ਨੂੰ ਕੋਈ ਇਹ ਨਹੀਂ ਗੱਲ ਅੱਜ ਉਹਨਾਂ ਨੇ ਅੱਗ ਮੋਰਚਾ ਆਭਿਦਾਨਾ ਸ਼ੁਰੂ ਕੀਤਾ ਉਹ ਆਪਣੀਆਂ ਤਾਲਾਂ ਦੇ ਆਇਆ ਕੋਈ ਕਹਿ ਨਹੀਂ ਰਿਹਾ ਸਾਬੂ ਸਾਬੂ ਸਾਹਿਬ ਜਿਵੇਂ ਗੋਟਾ ਸਿੰਘ ਸ਼ਾਦੀਪੁਰ ਜਾਣਾ ਚਾਹੁੰਦੇ ਨੇ ਉੱਤੇ ਲਖੋਵਾਲ ਜਾਣਾ ਚਾਹੁੰਦੇ ਨੇ ਲੇਕਿਨ ਜ਼ਿਆਦਾ ਜਿਹੜੇ ਲੋਕ ਨੇ ਉਹ ਕਹਿੰਦੇ ਨਹੀਂ ਜਾਣਾ ਚਾਹੀਦਾ ਇਸ ਕਰਕੇ ਇਹਨਾਂ ਦੀ ਆਵਾਜ਼ ਪਿੱਛੇ ਰਹਿ ਜਾਂਦੀ ਹੈ ਨਹੀਂ ਜੀ ਜਾ ਕੇ ਆਏ ਸਾਰੇ ਉੱਥੇ ਜੜੇ ਜਾ ਰਹੇ ਠੀਕ ਹੈ ਅਸੀਂ ਤਾਂ ਕਿਸ ਨੂੰ ਨਹੀਂ ਕਿਹਾ ਹੈ ਤੁਹਾਨੂੰ ਮਜਬੂਰ ਕਰ ਰਹੀ ਹੈਗੀ ਇਹ ਕਿ ਤੁਸੀਂ ਦਿੱਲੀ ਵੱਲ ਮੋਰਚਾ ਇਕੱਠੀ ਸਟੇਜ ਨਹੀਂ ਕਰਨਾ ਚਾਹੁੰਦੇ ਕੀ ਚੀਜ਼ਾਂ ਨੇ ਕਿ ਤੁਹਾਨੂੰ ਮਜਬੂਰ ਕਰ ਰਹੀ ਕਿ ਇਕੱਠੇ ਨਹੀਂ ਹੋਣਾ ਇਸਕੇ ਪ੍ਰਾਂਜੀ ਕਰਦੇ ਨਹੀਂ ਕੋਈ ਕੋਈ ਐਸਾ ਨਹੀਂ ਟੈਂਟ ਨਹੀਂ ਇਹ ਉਹਨਾਂ ਸਾਥੀਆਂ ਨੇ ਪਹਿਲਾਂ ਪਹਿਲ ਕਦਮੀ ਕਰਕੇ ਮੋਰਚਾ ਲਾਇਆ ਨਾ ਉੱਥੇ ਅਸੀਂ ਤਾਂ ਲਾਇਆ ਨਹੀਂ ਐਸਾ ਕੋਈ ਨਹੀਂ ਟੈਂਟ ਨਹੀਂ ਇੱਕੋ ਮਿੰਟ ਬ੍ਰੈਂਚ ਮੈਂ ਦੱਸਣਾ ਚਾਹੁੰਦਾ ਕਿ 21 ਤਰੀਕ ਨੂੰ ਸਾਡਾ ਜੋ ਆਲ ਇੰਡੀਆ ਦਾ ਸਯੁਗਤ ਮੋਰਚਾ ਸੀ ਉਹਨਾਂ ਦੇ 6 ਮੈਂਬਰੀ ਕਮੇਟੀ ਪਟਿਆਲੇ ਦੇ ਵਿੱਚ ਉਹਨਾਂ ਨੇ ਉਹਨਾਂ ਨਾਲ ਮੀਟਿੰਗ ਕੀਤੀ ਆ ਉਹਨਾਂ ਦੇ ਇੱਕ ਫਾਰਮੂਲੋ ਸਾਨੂੰ ਚਿੱਠੀ ਆਈ ਸੀ ਬਧੇਰ ਵੱਲੋਂ ਦੂਸਰੇ ਫਾਰਮੂਲੋ ਅਜੇ ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣੀ ਜਦੋਂ ਸਾਡੀ ਉਹਨਾਂ ਦੀ ਕੋਈ ਸਹਿਮਤੀ ਬਣਦੀ ਆ ਜਾਂ ਸਾਡਾ ਜਿਹੜਾ ਫਾਰਮ ਹੈ ਫਿਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਆ ਅਸੀਂ ਇਹ ਪਲੇਟਫਾਰਮ ਤੇ ਆਉਣ ਲਈ ਸਾਡਾ ਸਜੁਗਤ ਮੋਰਚਾ ਤਿਆਰ ਆ ਪਰ ਅਜੇ ਥੋੜਾ ਜਿਹਾ ਇੰਨਾ ਵਾ ਸਾਡੀ ਇਕ ਅੱਧੀ ਮੀਟing ਹੋਰ ਲੱਗੂਗੀ ਅੱਜ ਵੀ ਅਸੀਂ ਬਹੁਤ ਇਸ ਗੱਲ ਨੂੰ ਆਪਣੇ ਵਿੱਚ ਜਣੀ ਭੋਖਿਆ ਹੋਆ ਕਿ ਸਾਨੂੰ ਫੇਰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਜਿਹੜਾ ਸਾਡਾ ਆਲ ਇੰਡੀਆ ਦਾ ਸਾਡੀ 6 6 ਮੈਂਬਰੀ ਕਮੇਟੀ ਆ ਉਹਨਾਂ ਨੂੰ ਫੇਰ ਦੁਬਾਰਾ ਉਹਨਾਂ ਕੋ ਮੀਟਿੰਗ ਲੈ ਕੇ ਅਸੀਂ ਜਾ ਰਹੇ ਹਾਂ ਵਿੱਚ ਇਨਾ ਫਰਕ ਆ ਥੋੜਾ ਜਿਹਾ ਦੂਜਾ ਫੋਰਮ ਕਿਉਂ ਨਹੀਂ ਆਇਆ ਸੀ ਯਾਨੀ ਦੂਜਾ ਫੋਰਮ ਨਾਮ ਦੇ ਕਾਰਨ ਸਿੱਧਾ ਇਹਦਾ ਜਵਾਬ ਤੇ ਉਹ ਡੱਲੇਵਾਲ ਸਾਹਿਬ ਉਹਦੀ ਦੇ ਸਕਦੇ ਕਿਉਂ ਨਹੀਂ ਆਇਆ ਤੁਸੀਂ ਤੁਸੀਂ ਨਾਰਾਜ਼ ਹੋ ਨਹੀਂ ਹੈ ਇਹਦੇ ਤੇ ਹੈ ਹੀ ਆ ਜੀ ਨਾ ਵੀ ਕੋਈ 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 ਜਦੋਂ ਆਪਾਂ ਇਕੱਤਰ ਪੱਤਾ ਹੀ ਕਰਨੇ ਆ ਇਕੱਠ ਕਰਨਾ ਇੱਕ ਇੱਕ ਹੋਣਾ ਉਹਦੇ ਵਿੱਚ ਸਾਰਿਆਂ ਦਾ ਸਾਰੇ ਜਾਣਦੇ ਬਹਿਣਾ ਤੇ ਹਾਂ ਜੀ ਜਾਣ ਬੁੱਝ ਕੇ ਨਹੀਂ ਆ ਰਹੇ ਤੁਹਾਡੇ ਨਾਲ ਇਹ ਦੀ ਉਹਨਾਂ ਦੀ ਮਨਸਾ ਤੇ ਉਹਨਾਂ ਨੂੰ ਪਤਾ ਲੱਗ ਸਕਦਾ ਉਹਨਾਂ ਕੋਲ ਤੇ ਸਵਾਲ ਕਰ ਸਕਦੇ ਪੰਗੂ ਸਾਹਿਬ ਦੇਖੋ ਹਾਂ ਜੀ ਹਾਂ ਜੀ ਪੰਗੂ ਸਾਹਿਬ ਪੰਗੂ ਸਾਹਿਬ ਤਾਂ ਗੱਲ ਕੀਤੀ ਜੇ ਤੂੰ ਸਾਰੇ ਕਹਿੰਦੇ ਹੋ ਪੰਗੂ ਸਾਹਿਬ ਜੀ ਪੰਗੂ ਸਾਹਿਬ यस यस ਇਹਨਾਂ ਜੀ ਤੁਹਾਨੂੰ ਜੀ ਬਾਤ ਬਾਤ ਸਾਰੇ ਇਹੀ ਕਹਿ ਰਹੇ ਹੋ ਕਿ ਬਹੁਤ ਇੰਪੋਰਟੈਂਟ ਹੈ ਪ੍ਰਰੋਗੇਟਿਵ ਉਹਨਾਂ ਦਾ ਆਪਣਾ ਚੈ ਮਰਨ ਵਰਤਦਾ ਹੈ ਪਰ ਬਹੁਤ ਲਾਈਫ ਇੰਪੋਰਟੈਂਟ ਹੈ ਰੋਜ਼ ਮੈਡੀਕਲ ਦੀ ਜਿਹੜੀ ਰਿਪੋਰਟਸ ਲੱਭ ਆ ਰਹੀਆਂ ਨੇ ਉਹਨਾਂ ਦੀ ਡਾਕਟਰਸ ਨੇ ਅੱਜ ਤੱਕ ਕਹਤਾ ਹੈ ਕਿ ਉਹਦੇ ਹਾਲਾਤ ਅੱਜ ਤੱਕ ਖਰਾਬ ਹੋ ਗਏ ਕਿ ਜਿਉਂ ਦੁੱਖ ਛੱਡ ਵੀ ਦੇਣਾ ਇਸ ਟਾਈਮ ਵਰਤ ਤੇ ਸ਼ਾਇਦ ਉਹਨਾਂ ਰਿਕਵਰ ਨਹੀਂ ਕਰ ਸਕਣਗੇ ਫਿਕਰਮੰਦ ਸਾਰੇ ਨੇ 71 ਤਾਲੀ ਤੁਸੀਂ ਮੀਟਿੰਗ ਵਿੱਚ ਕੀਤੀ ਇਹਨੇ ਲੰਮਾ ਲੰਮਾ ਕੀ ਕਿਉਂ ਕਰਿਓ ਇੰਨਾ ਵੀ ਕਿਹੜੀ ਪਹਿਲੇ ਤੁਸੀਂ ਆਲਰੇਡੀ ਇਕੱਠੇ ਕੰਮ ਕਰ ਚੁੱਕੇ ਹੋ ਕਿ ਪਹਿਲੀ ਵਾਰ ਤਾਂ ਹੈ ਨਹੀਂ ਵੀ ਬਿਲ ਕੇ ਬੈਠਨੇ ਦੇਖੋ ਲੰਮਾ ਨਹੀਂ ਰਹੇ ਫਿਕਰਮੰਦ ਤਾਂ ਸਰਕਾਰ ਨਹੀਂ ਫਿਕਰਮੰਦ ਹੈ ਇਹ ਨਹੀਂ ਫਿਕਰਮੰਦ ਤਾਂ ਸਰਕਾਰ ਨਹੀਂ ਹੈ ਨਹੀਂ ਜੇ ਕੋਈ ਅਜੀ ਤਾਂ ਫਿਕਰ ਮੰਦਾ ਅਸੀਂ 23 ਦੀ ਮੀਟਿੰਗ ਕੀਤੀ ਆ ਅੱਗੇ ਵੀ ਮੀਟਿੰਗ ਕਰਨ ਨੂੰ ਤਿਆਰ ਆ ਹਰ ਤਰ੍ਹਾਂ ਤਿਆਰ ਆ ਅੱਥੇ ਬਣ ਦੋ ਨਾ ਜੀਐਮ ਵੀ ਦੇ ਪ੍ਰਧਾਨਾ ਦੇ ਦਿੱਤਾ ਕਿਹਾ ਵੀ ਤੁਹਾਡੀ ਹੋਮੇ ਦੀ ਲੜਾਈ ਹੈ ਨਹੀਂ ਨਹੀਂ ਸਾਡੇ ਸਾਡੇ ਵੱਲੋਂ ਕੋਈ ਲੰਗਵਾਏ ਨਹੀਂ ਜਾ ਰਿਹਾ ਲੰਗਵਾਏ ਤਾਂ ਉਲਟਾ ਉਹਨਾਂ ਵੱਲੋਂ ਜਾ ਰਿਹਾ ਹੈ ਕਿਉਂਕਿ ਕਿੰਨੀ ਦੇਰ ਬਾਅਦ ਉਹਨਾਂ ਦਾ ਲੈਟਰ ਆਇਆ 4-5 ਮਹੀਨੇ ਪ੍ਰੋਸੈਸ ਬੰਦ ਰਿਹਾ ਤੁਹਾਡੀ ਜਾਣਕਾਰੀ ਫਰਵਰੀ ਚ ਮੋਰਚਾ ਲੱਗਿਆ ਮਾਰਚ ਮਾਰਚ ਦੇ ਵਿੱਚ ਮੀਟਿੰਗਸ ਹੋਈਆਂ ਪ੍ਰੋਸੈਸ ਬੰਦ ਹੋ ਗਿਆ ਹੁਣ ਦੁਬਾਰਾ ਇਨੀਸ਼ੀਏਟਿਵ ਉਹਨਾਂ ਨੇ ਲਿੱਤਾ ਸੀ ਦੁਬਾਰਾ ਫੇਰ ਗਏ ਪੰਗੋਸਰ ਮੀਟਿੰਗ ਦੁਬਾਰਾ ਕੀਤੀ ਐ ਪੰਗੋਸਰ ਤੁਸੀਂ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਮਿਲ ਰਹੇ ਹੋ ਇਹਦੀ ਕੀ ਗਾਰੰਟੀ ਹੈ ਕਿ ਲਾਟਾ ਜਿਹੜੇ ਨੇ ਇੰਨੇ ਦਿਨੋਂ ਬੱਜੇ ਜਾਣਗੇ ਮਤਲਬ ਇੱਕ ਇੱਕ ਘੰਟਾ ਬੜਾ ਕੀਮਤੀ ਆ ਉਹਦੇ ਮਤਲਬ ਹੱਥ ਨਹੀਂ ਉੱਠਦੇ ਆ ਤੁਸੀਂ 10 15 ਦੇ ਬੋਲ ਦੇ ਬਾਅਦ ਹੋਰ ਇਹ ਕਹਿੰਦੇ ਕੀ ਗਾਰੰਟੀ ਹੈ ਕਿ ਰਾਸ਼ਟਰਪਤੀ ਮਿਲਣਗੇ ਨੇ ਉਸ ਤੋਂ ਬਾਅਦ ਉਹ ਠੀਕ ਹੋ ਜਾਣਗੇ ਦੇਖੋ ਉਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਐ ਨਾ ਸਰਕਾਰ ਨੇ ਦੇਖਣਾ ਸਰਕਾਰ ਅਸਲ ਅਸਲ ਪੰਜਾਬ ਗਵਰਨਮੈਂਟ ਨੂੰ ਸੈਂਟਰ ਗਵਰਨਮੈਂਟ ਨੂੰ ਬੜਾ ਬਲਦੇ ਕੇ ਕਿਹਾ ਪਹਿਲਾਂ ਵੀ ਕਿਹਾ ਅੱਜ ਫੇਰ ਕਹਿੰਦੇ ਵੀ ਫੋਰਨ ਇੰਟਰਫੇਅਰ ਕਰਨ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਪਹਿਲਾਂ ਇੱਥੇ ਮੀਟਿੰਗਸ ਕਰਵਾਉਂਦਾ ਰਿਹਾ ਅੱਜ ਉਹ ਚੁੱਪਾ ਇੱਥੇ ਜਾਂਦਾ ਵੀ ਕੋਈ ਨਹੀਂ ਇਹ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੇ ਇਸ ਗੱਲ ਦੀ ਇਹ ਜਾਣ ਇੰਟਰਫੇਅਰ ਕਰਨ ਸੀਐਮ ਦਾ ਵੀ ਬਿਆਨ ਆਇਆ ਕਹਿੰਦੇ ਯੂਕਰੇਨ ਦੀ ਲੜਾਈ ਵੀ ਐਨ ਰੋਕ ਸਕਦੇ ਤਾਂ ਉੱਥੇ ਕਿਉਂ ਨਹੀਂ ਜਾਂਦੇ ਪੰਜ ਲੱਖੋ ਵਾਲਾ ਸਾਹਿਬ ਵੱਡੇ ਲੀਡਰ ਨੇ ਸਾਨੂੰ ਬਹੁਤ ਫਿਕਰ ਆ ਉਹਨਾਂ ਦਾ ਅਸੀਂ 13 ਮਹੀਨੇ ਇੱਕ ਟਰਾਲੀ 'ਚ ਬੈਠ ਬੈਠ ਕੇ ਅਸੀਂ ਗੁਜ਼ਾਰੀਆਂ ਨੇ ਅਸੀਂ ਉਹਨਾਂ ਦੇ ਲਈ ਹਰ ਪ੍ਰੋਗਰਾਮ ਦੇ ਰਹੇ ਆ ਪੈਰਲਲ ਪ੍ਰੋਗਰਾਮ ਦੇ ਰਹੇ ਆ ਅਸੀਂ ਇਹ ਨਹੀਂ ਵੀ 5000 ਬੰਦਾ ਉੱਥੇ ਬਿਠਾ ਦਈਏ ਜਾ ਕੇ ਉਹਨਾਂ ਨਾਲ ਕਿਹੜਾ ਉਹਨਾਂ ਦੀ ਬਚ ਬਚ ਸਕਦੇ ਆ ਅਸੀਂ ਸਰਕਾਰ ਤੇ ਪ੍ਰੈਸ਼ਰ ਦੂਜੇ ਤਰੀਕਿਆਂ ਨਾਲ ਅਸੀਂ ਪ੍ਰੈਸ਼ਰ ਪਾ ਰਹੇ ਆ ਜਿਵੇਂ ਅਸੀਂ ਕੱਲ ਪ੍ਰੈਸ਼ਰ ਪਾਇਆ 23 ਨੂੰ ਅਸੀਂ ਰਾਸ਼ਟਰਪਤੀ ਜੀ ਤੋਂ ਸਮਾਂ ਮੰਗਿਆ ਸਾਨੂੰ 2 ਦਿਨਾਂ ਨੂੰ ਵੀ ਮਿਲ ਸਕਦਾ ਸਾਨੂੰ 4 ਦਿਨਾਂ ਨੂੰ ਮਿਲ ਸਕਦਾ ਇਸ ਲਈ ਅਸੀਂ ਅਰਦਾਸਾਂ ਵੀ ਕਰਦੇ ਆ ਵੀ ਕੁਝ ਨਾ ਹੋਵੇ ਤੇ ਸਰਕਾਰ ਨੇ ਬਚਾਉਣਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਲਕੀਰ ਖਿੱਚੀ ਹੋਈ ਆ ਵੀ ਇਹ ਮੰਗਾ ਮੰਨੀਆਂ ਤੋਂ ਬਿਨਾਂ ਐਮਐਸਪੀ ਤੋਂ ਬਿਨਾ ਮੈਂ ਮਾਰਗਨਬਰ ਤੋਂ ਨਹੀਂ ਉੱਠਣਾ ਇਸ ਲਈ ਸਰਕਾਰ ਤੇ ਅਸੀਂ ਪ੍ਰੈਸ਼ਰ ਪਾ ਰਹੇ ਆਂ ਸਰਕਾਰ ਨੇ ਹੀ ਬਚਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੋਊ ਜੇ ਉਹਨਾਂ ਨੂੰ ਕੁਝ ਹੁੰਦਾ ਲਖਵਾਲ ਸਾਹਿਬ ਤੁਸੀਂ ਤੁਸੀਂ ਜਿਹੜੇ ਜਾ ਉਹਨਾਂ ਦੀ ਜਾਨ ਦੀ ਹਰ ਕੋਈ ਅੱਜ ਅਰਦਾਸ ਕਰ ਰਿਹਾ ਕਿ ਠੀਕ ਰਹਿਣ ਤੁਹਾਡਾ ਇੱਕ ਵਫਦ ਇਕੱਠਾ ਹੋ ਕੇ ਕਿਉਂ ਨਹੀਂ ਜਾਂਦਾ ਕਿਉਂ ਨਹੀਂ ਉਹਨਾਂ ਦਾ ਮਰਨ ਵਰਤ ਜਿਹੜਾ ਕਿਹਾ ਉਹ ਸਮਾਪਤ ਕਰਾਉਂਦਾ ਕਿਉਂ ਉਸ ਜਾਨ ਨੂੰ ਕੋਈ ਦੱਸ ਕਿੰਨੀ ਜਨ ਬਣਾ ਕੇ ਕਿਉਂ ਸੀ ਇਹ ਤੱਕ ਕਰਨਾ ਚਾਹੁੰਦੇ ਆ ਵੀ ਠੀਕ ਹੈ ਪਰਬਾਨੀ ਜ਼ਰੂਰੀ ਹੈ ਜਾਇ ਇਹਦੇ ਵਿੱਚ ਤੁਸੀਂ ਨਹੀਂ ਕਰੀ ਅਸੀਂ 10 ਬੰਦੇ ਜਾ ਕੇ ਆਏ ਹਾਂ ਮਟਕੈ ਸਾਹਿਬ ਨਾਲ ਲੈ ਕੇ ਗਏ ਅਸੀਂ 10 ਬੰਦੇ ਜਾ ਕੇ ਆਏ ਹਾਂ ਸੁਣੋ ਸੁਣੋ ਉੱਥੇ ਉਹਨਾਂ ਨੂੰ ਮਿਲ ਕੇ ਆਏ ਹਾਂ ਐਸਕੇਮ ਵੱਲੋਂ ਨਹੀਂ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਸੀ ਉਸ ਤੋਂ ਬਿਨਾਂ ਗਰੁੱਪ ਦੇ ਵਿੱਚ ਆਪਣੇ ਤੌਰ ਤੇ ਗਏ ਆ ਨਿੱਜੀ ਤੌਰ ਤੇ ਐਸਕੇਮ ਦਾ ਜ਼ਿਕਰ ਨਹੀਂ ਆਇਆ ਉਹਦੇ ਵਿੱਚ ਐਸਕੇਮ ਦੀ ਟੀਮ ਗਈ ਆ 6 ਮੈਂਬਰੀ 21 ਤਰੀਕ ਨੂੰ ਐਸਕੇਮ ਦੀ ਟੀਮ ਗਈ ਆ ਵਫਤ ਮੈਂ ਜਿਹੜੀ ਗੱਲ ਕਰ ਰਿਹਾ ਹਾਂ ਅਧਿਕਾਰਕ ਤੌਰ ਤੇ ਵਫਤ ਜਾ ਕੇ ਉਹ ਮਰਨਵਰਤ ਸਮਾਪਤ ਕਿਉਂ ਨਹੀਂ ਕਰਾਉਂਦਾ ਜੇ ਤੁਹਾਨੂੰ ਲੱਗਦਾ ਵੀ ਇੰਨੀ ਜਾਲ ਕੀਮਤੀ ਹੈ ਕਿਉਂਕਿ ਉਹ ਉਹਨਾਂ ਨੇ ਜੋ ਟੀਮਾਂ ਨਾਲ ਗੱਲਾਂ ਹੋਈਆਂ ਉਹ ਕਹਿੰਦੇ ਵੀ ਮਰਨ ਵਰਤ ਤੇ ਸਮਾਪਤ ਨਹੀਂ ਹੋ ਸਕਦਾ ਕਿਉਂਕਿ ਪਹਿਲਾਂ ਸਿੱਧਾ ਜਾ ਕੇ ਸਮਾਪਤ ਨਹੀਂ ਕਰਾਇਆ ਜਾ ਸਕਦਾ ਪਹਿਲਾਂ ਉਹਨਾਂ ਨੇ ਟੀਮਾਂ ਨਾਲ ਗੱਲਾਂ ਹੁੰਦੀਆਂ ਨੇ ਜੇ ਉਹ ਮੰਨਣਗੇ ਤਾਂ ਸਮਾਪਤ ਅਸੀਂ ਕਰਵਾਉਣ ਨੂੰ ਤਿਆਰ ਹਾਂ ਇਹਨਾਂ ਟੀਮਾਂ ਦੇ ਉੱਤੇ ਕਿਉਂ ਯਕੀਨ ਕੀਤਾ ਜਾ ਰਿਹਾ ਸਿੱਧਾ ਕਿਉਂ ਨਹੀਂ ਜਾ ਕੇ ਸਾਰਾ ਕੁਝ ਬਸ ਹੋ ਰਿਹਾ ਜਾਂ ਤੁਸੀਂ ਪ੍ਰੈਸ ਦੇ ਰਹੇ ਹੋ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਇਕੱਠੇ ਹਾਂ ਗੱਲ ਤੁਸੀਂ ਵੀ ਨਹੀਂ ਕੀ ਹੈ ਮੈਂ ਬੋਲਣਾ ਚਾਹੁੰਦਾ ਇਹਦੇ ਥੋੜਾ ਜੀ ਜੀ ਕਾਰਨ ਕੀ ਹੈ ਐਸਕੇਮ ਸਾਰਾ ਜਾਣਨਾ ਚਾਹੁੰਦਾ ਹੈ 8 ਅੱਠ ਬੰਦ ਅੱਠ ਬੰਦਿਆਂ ਦਾ ਵਕਤ ਗਿਆ ਬੇਨਤੀ ਹੈ ਵੀ ਉੱਥੇ ਸਟੇਜ ਲੱਗੀ ਸੀ ਅੱਠਾਂ ਬੰਦਿਆਂ ਚ ਪੰਜਾਬ ਐਸਕੇਮ ਦਾ ਇੱਕ ਮੈਂਬਰ ਬੁਲਾਉਣਾ ਚਾਹੀਦਾ ਰਿਕੀਟ ਕੇਦ ਨੂੰ ਬੁਲਾਉਣਾ ਚਾਹੀਦਾ ਸੀ ਮੈਂ ਜੱਥੇ ਲੈ ਕੇ ਗਿਆ ਮੇਰੇ ਦੋ ਜੱਥੇ ਗਏ ਉੱਥੇ ਜਾ ਕੇ ਨਾਂ ਮਿਲਾਇਆ ਜਾਂਦਾ ਨਾ ਬੁਲਾਇਆ ਜਾਂਦਾ ਕਿ ਤਾਂ ਲੀਡਰ ਐਸਕੇਮ ਦਾ ਜਾਊਗਾ ਉੱਥੇ ਬੈਠ ਕੇ ਮੀਟਿੰਗ ਵੀ ਕਰੂਗਾ ਉੱਥੇ ਸਟੇਜ ਤੇ ਵੀ ਬੋਲੂਗਾ ਫਿਰ ਅਸੀਂ ਐਡ ਹੋਵਾਂਗੇ ਉਹਦੇ ਵਿੱਚ ਜੇ ਇਹ ਕਿਹਾ ਜਾਵੇ ਐਸਕੇਮ ਨੂੰ ਦਾ ਲੀਡਰ ਜਾ ਕੇ ਬੈਠ ਜਾਣ ਉੱਥੇ ਬੋਲਣ ਵੀ ਨਾ ਕੋਈ ਕਿ ਉਹਨਾਂ ਦੀ ਮੀਟਿੰਗ ਨਾ ਹੋਵੇ ਦੱਸੋ ਫਿਰ ਉਹਦਾ ਕਿਸ ਸੈਟਮ ਜਾ ਕੇ ਸਾਡਾ ਕੋਈ ਪ੍ਰੋਗਰਾਮ ਨਹੀਂ ਪੜਦਾ ਉਹ ਜਾਨ ਨੂੰ ਸਾਰੇ ਹੜਕ ਨੂੰ ਫਿਕਰ ਉਹਦੀ ਜਾਨ ਦਾ ਫਿਕਰ ਆ ਸਾਡੇ ਸਾਥੀ ਆ ਉਹ ਪਿਆਰ ਹਮੇਸ਼ਾ ਇਹਦਾ ਮਤਲਬ ਉਹ ਤੁਹਾਡਾ ਇਕਾਂ ਨਹੀਂ ਕਰਦਾ ਨਹੀਂ ਨਹੀਂ ਸਾ ਸਾਡੀ ਬੇਨਤੀ ਇਹ ਹੈ ਐਸਕੇਮ ਦੇ ਜਾਣ ਤੇ ਕੀ ਇਹ ਤੁਸੀਂ ਗਰੰਟੀ ਕਰ ਦੋ ਕਿ ਡੱਲੇਵਾਲ ਸਾਹਿਬ ਨੇ ਮਨਵਰਤ ਤੋੜ ਦੇਣਾ ਸਾਡਾ ਕਿਹੜਾ ਅਧਿਕਾਰ ਹੈ ਇੱਕ ਮਿੰਟ ਜੀ ਸੁਣ ਸਾਡਾ ਕਿਹੜਾ ਅਧਿਕਾਰ ਹੈ ਸਾਡੇ ਕੋਲ ਐਸਾ ਵੀ ਜਾ ਕੇ ਉਹਨੂੰ ਕਹੀਏ ਤੁਸੀਂ ਮਨਵਰਤ ਤੋਂ ਉੱਠ ਜਾਓ ਅਸੀਂ ਤਾਂ ਕਹਿ ਨਹੀਂ ਸਕਦੇ ਇਸ ਤਰ੍ਹਾਂ ਸੰਘਰਸ਼ਾਂ ਦੇ ਮਦਦ ਦੇ ਵਿੱਚ ਅਸੀਂ ਵੀ ਉਹ ਵੀ ਨਾ ਇਹ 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 ਜੀ ਬਕੋਸਾ ਤੁਸੀਂ ਤੁਸੀਂ ਉਸ ਗੱਲ 'ਤੇ ਹੁਣ ਮੋੜ ਤਾ ਦਿਓ ਇਹ ਇਹ ਉਹਨਾਂ ਦਾ ਆਪਣਾ ਫੈਸਲਾ ਹੈ ਤੁਸੀਂ ਕਹਿ ਰਹੇ ਹੋ ਕਿ ਇਸ ਕੇਮ ਦੇ ਜਾਨ ਨਾਲ ਮਰਨ ਦਾ ਕੋਈ ਗਰੰਟੀ ਨਹੀਂ ਹੈ ਰਾਸ਼ਟਰਪਤੀ ਕੋ ਜਾਨ ਦੇ ਨਾਲ ਮੰਗਾ ਹਾਲ ਹੋ ਜਾਣ ਦੀ ਗਰੰਟੀ ਹੈ ਨਹੀਂ ਕੋਈ ਗਰੰਟੀ ਨਹੀਂ ਹਾਂ ਉਹ ਇਹ ਇਹ ਉਹਨਾਂ ਦਾ ਆਪਣਾ ਫੈਸਲਾ ਦੇਖੋ ਉਹਨਾਂ ਨੇ ਆਪਣੇ ਫੈਸਲੇ ਅਨੁਸਾਰ ਬੈਠੇ ਹੈ ਉਹਨਾਂ ਦੇ ਦੋ ਫੋਰਮ ਨੇ ਉਹਨੇ ਜਥੇਬੰਦੀ ਹੈ ਉਹਦੇ ਅਨੁਸਾਰ ਉਹਨੂੰ ਉੱਠਣਾ ਹੈ ਐਸਾ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਨੇ ਇੱਕ ਗਰੰਟੀ ਹੈ ਕਿ ਕਿੰਨੇ ਕੈਸਸ ਜਸਟਿਸ ਸਟਾਈ ਆ ਕਿ ਜਿਹੜਾ ਖੰਡੀ ਦਾ ਮਾਮਲਾ ਬਿਲਕੁਲ ਕੋਈ ਗਰੰਟੀ ਨਹੀਂ ਪਰ ਰਾਵੀ ਇਹੀ ਹੈ ਰਾਸ਼ਟਰਪਤੀ ਨੂੰ ਇੱਕ ਮਿੰਟ ਦੀ ਇੱਕ ਮਿੰਟ ਠੀਕ ਨਹੀਂ ਨਹੀਂ ਕੋਈ ਇਹ ਬਸ ਇਹ ਵੀ ਗੱਲ ਚੱਲ ਰਹੀ ਹੈ ਕਿ ਐਸ ਕੇ ਪੀ ਦਾ ਲੀਡਰ ਉਹਨੇ ਢੱਲੇਵਾਲ ਸਾਹਿਬ ਦੇ ਮਨਨਵਾਰਤ ਦੇਗਾ ਤਕਰੀਰਾਂ ਤਿਆਰ ਕਰਦੇ ਪਰ ਇੱਥੇ ਅੱਗੇ ਕੁਝ ਨਹੀਂ ਹੈਗਾ ਹੰਟਿੰਗ ਇੱਕ ਬਹਾਨਾ ਹੈਗਾ ਬੰਦੋਬਸਤ ਨਹੀਂ ਦੋਵੇਂ ਧਰ ਕੱਟੇ ਨਹੀਂ ਹੋ ਰਹੇ ਚਲੋ ਅਸੀਂ ਨਹੀਂ ਇਹਦੇ ਵੀ ਸੁਣਿਆ ਇਹ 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 ਅੱਜ ਦੀ ਮੀਟਿੰਗ ਦਾ ਕੋਈ ਏਜੰਡਾ ਨਹੀਂ ਗੁਰੂ ਸਾਹਿਬ ਮਾਰਨਪਤ ਨਾ ਦਬਾਓ ਘਟੋ ਘਟ ਹਾਲਚਾਲ ਪੁੱਛਣੇ ਚਲੇ ਜਾਓ ਉੱਥੇ ਨਹੀਂ ਜਾ ਰਹੇ ਸਾਡੇ ਲੀਡਰ ਅਸੀਂ ਅਸੀਂ ਕਿਸੇ ਪਬੰਦੀ ਦੇ ਲਾਈਵ ਕੋਈ ਨਾ ਜਾਵੇ ਪੁੱਛਣ ਸਾਰੇ ਜਾ ਰਹੇ ਆਪਣੇ ਤੌਰ ਤੇ ਅਸੀਂ ਅਸੀਂ ਪਬਲਿਕ ਵੀ ਉਹ ਸਾਰੀ ਪ੍ਰੈਸ ਨੂੰ ਕਹਿ ਰਹੇ ਹਾਂ ਇਸ ਗੱਲ ਉੱਥੇ ਜਾ ਕੇ ਕਹਿਣਾ ਵੀ ਸਾਰੀ ਪ੍ਰੈਸ ਨੂੰ ਹਰਿਆਣਾ ਦੀ ਜਿਹੜੀ ਖਾਪਾ ਹੈਗੀਆਂ ਨੇ ਕੱਟੀਆਂ ਹੋ ਰਹੀਆਂ ਉਹ ਕਹਿ ਰਹੀਆਂ ਕਿ ਜੇਕਰ ਪੰਜਾਬ ਚ ਕਿਸਾਨੀ ਜਿੱਥੇ ਬੰਦੀਆਂ ਸਾਰੀਆਂ ਬਾਡੀਜ਼ ਇਕੱਠੀਆਂ ਨਹੀਂ ਹੁੰਦੀਆਂ ਜੇ ਅਸੀਂ ਮੀਡੀਏਟਰ ਦਾ ਕੰਮ ਕਰਦੇ ਆ ਜੇਕਰ ਉਹ ਤੁਹਾਨੂੰ ਬੁਲਾਉਂਦੀਆਂ ਨੇ ਸਾਰੇ ਇਕੱਠੇ ਹੋ ਜੋ ਚਲੋ ਵੈਲਕਮ ਹੈ ਦੇਖਾਂਗੇ ਲੜਦੇਮ ਕੰਮ ਇਹਦੇ ਵਿੱਚ ਪੰਗੋ ਜੱਬ ਹਰਿਆਣਾ ਦੀ ਖਾਪਾ ਲੜਦੇਮ ਕੰਮ ਸੀ ਵਿਚਾਰਾਂਗੇ ਸਨੂੰ ਲੜਦੇਮ ਕੰਮ ਖਾਪਾ ਯੂਪ ਦੀਆਂ ਖਾਪਾਂ ਨੂੰ ਸਮਰਥਨ ਦੇਤਾ ਕਿ ਅਸੀਂ ਵੀ ਨਾਲ ਆ ਮੈਂ ਕਿਹਾ ਕੋਈ ਵੀ ਯਤਨ ਕਰੂਗਾ ਵੈਲਕਮ ਹੈ ਕੋਈ ਵੀ ਯਤਨ ਪੋਜੀਟਿਵ ਕਰੂਗਾ ਵੈਲਕਮ ਹੈ ਪੰਗੋ ਜੱਬ ਤੁਸੀਂ 29 ਤਰੀਕ ਨੂੰ ਜਾ ਰਹੇ ਹੋ ਖਾਪਾ ਦੀ ਜਿਹੜੀ ਮਹਾਪੰਚਾਇਤ ਹੈਗੀ ਤੁਸੀਂ ਉਹਦੇ ਜਾ ਰਹੇ ਹੋ ਤੁਹਾਨੂੰ ਨਹੀਂ ਨਹੀਂ ਸਾਨੂੰ ਕੋਈ ਸੱਦਾ ਨਹੀਂ ਹੈ ਅਜੇ ਸਾਨੂੰ ਉਹਦਾ ਕੋਈ ਸੱਦਾ ਨਹੀਂ ਸੁਣੋ ਉਹ ਬੱਸ ਹੋ ਗਈ ਹਾਂ ਬੱਸ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਹਿਬਾਨ